ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਸਰਕਾਰੀ ਹਸਪਤਾਲ ਵਿੱਚ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ। ਪੁਲਿਸ ਦੀ ਕੜੀ ਸੁਰੱਖਿਆ ਹੇਠ ਪ੍ਰਧਾਨ ਮੰਤਰੀ ਬਾਜੇਕੇ ਦਾ ਕਰਵਾਇਆ ਗਿਆ ਮੈਡੀਕਲ ਚੈੱਕਅਪ। ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਕੈਮਰੇ ਦੇ ਸਾਹਮਣੇ ਬਹੁਤੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ।
ਨਹੀਂ, ਗਾਂ ਦੀ ਗਾਂ ਨਹੀਂ, ਇਹ ਮੇਰੇ ਰਿਸ਼ਤੇਦਾਰ ਹੈ। ਮੈਂ ਦੱਸ।
ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਸਰਕਾਰੀ ਹਸਪਤਾਲ ਵਿੱਚ ਮੈਡੀਕਲ ਕਰਵਾਉਣ ਲਈ ਲਿਆਂਦਾ ਗਿਆ। ਪੁਲਿਸ ਦੀ ਕੜੀ ਸੁਰੱਖਿਆ ਹੇਠ ਪ੍ਰਧਾਨ ਮੰਤਰੀ ਬਾਜੇਕੇ ਦਾ ਕਰਵਾਇਆ ਗਿਆ ਮੈਡੀਕਲ ਚੈੱਕਅਪ। ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਕੈਮਰੇ ਦੇ ਸਾਹਮਣੇ ਬਹੁਤੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ।
ਨਹੀਂ, ਗਾਂ ਦੀ ਗਾਂ ਨਹੀਂ, ਇਹ ਮੇਰੇ ਰਿਸ਼ਤੇਦਾਰ ਹੈ। ਮੈਂ ਦੱਸ।
ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।